ਹਾਂਜੀ, ਅੱਜ ਅਸੀਂ ਗੱਲ ਕਰਦੇ ਹਾਂ ਜੀ ਨੈਕਸਟ ਜਿਹੜਾ ਸਾਡਾ Part-2 ਸੀ। ਸਿਲਕਾਂ ਤੱਕ ਸਾਡੀ ਗੱਲ ਜਿਹੜੀ ਮੁਕੰਮਲ ਹੋ ਗਈ ਸੀ, ਉਸ Fabric ਤੱਕ ਕਿ ਅਸੀਂ ਕਿਹੜਾ ਕਿਹੜਾ ਪਿਓਰ ਦਾ ਸਾਡੇ ਕੋਲ Fabric ਹੈ। ਨੈਕਸਟ ਅਸੀਂ ਗੱਲ ਕਰਦੇ ਹਾਂ ਸਿੰਪਲ ਕਰੇਪ ਦੀ। ਸੈਲਫ ਕਰੇਪ ਤੱਕ, ਖਾਦੀ ਸਿਲਕ ਤੱਕ, ਪਿਓਰ ਸਿਲਕ, ਗੈਵਾਡੀਨ ਸਿਲਕ ਸਾਡੀ Part-1 ਵਿੱਚ ਸਾਡੀ ਗੱਲ ਹੋ ਚੁੱਕੀ ਸੀ। ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ, ਪਲੀਜ਼ ਵੀਡੀਓ ਦੇਖ ਲਓ, ਕਿਉਂਕਿ ਬਹੁਤ ਜ਼ਿਆਦਾ ਕੰਮ ਦੀ ਵੀਡੀਓ ਆ, ਕੋਈ ਇੰਨੀ ਡਿਟੇਲ ਤੱਕ ਜਾ ਕੇ ਜਾਣਕਾਰੀ ਨਹੀਂ ਦਿੰਦਾ। ਤੇ ਅੱਜ ਅਸੀਂ ਗੱਲ ਕਰਦੇ ਹਾਂ ਜੀ ਪਲੇਨ ਕਰੇਪ ਦੀ। ਆ ਜੀ ਪਲੇਨ Fabric ਆ ਕਰੇਪ ਦਾ, ਵਾਈਟ ਕਲਰ ਦਾ, ਵਾਈਟ ਕਲਰ ਦਾ Fabric ਆ ਜੀ। ਇਹ ਵੀ ਕਿਸੇ ਕਲਰ ਤੇ ਤੁਸੀਂ ਡਾਈ ਕਰਵਾ ਸਕਦੇ ਹੋ। ਲਾਈਟ ਕਲਰ ਚਾਰਟ ਰੱਖਣਾ ਚਾਹੁੰਦੇ ਹੋ, ਡਾਰਕ ਰੱਖਣਾ ਚਾਹੁੰਦੇ ਹੋ, ਹਰ ਸ਼ੇਡ ਜਿਹੜੀ ਆ ਇਹਦੇ ਤੇ ਡਾਈ ਹੋ ਜਾਂਦੀ ਆ। ਇਹ ਸਾਡੇ ਕੋਲ ਸੈਮੀ ਆ, ਇਹਦੇ ਵਿੱਚ ਪਿਓਰ ਵੀ ਆ। ਪਿਓਰ ਜਿਹੜੀ ਆ ਉਹ ਕਾਫੀ ਕੋਸਟਲੀ ਆ, ਤੇ ਜਿਹੜੀ ਸੈਮੀ ਆ, ਪਿਓਰ ਵਿੱਚ 60 ਗ੍ਰਾਮ, 80 ਗ੍ਰਾਮ, 100 ਗ੍ਰਾਮ ਜਿਹੜੀ ਆ ਉਹ ਕਰੇਪ ਦਾ Fabric ਹੁੰਦਾ ਆ। ਉਹ ਸਾਡੀ ਚੋਇਸ ਆ, ਕਿਉਂਕਿ ਜਿੰਨਾ ਜਿੰਨਾ ਪਿਓਰ ਹੋਈ ਜਾਊਗੀ ਓਨਾ ਓਨਾ ਇਹਦਾ ਜਿਹੜਾ ਰੇਟ ਆ ਉਹ ਵਧੀ ਜਾਊਗਾ, ਓਨੀ ਇਹ ਮਹਿੰਗੀ ਹੋ ਜਾਂਦੀ ਆ ਕਰੇਪ। ਤੇ ਆ ਸੈਮੀ ਕਰੇਪ ਆ, ਇਹ ਬਹੁਤ ਜ਼ਿਆਦਾ ਜਿਹੜੀ ਇਹਦੇ 'ਚ ਵੀ ਬਹੁਤ ਕੁਆਲਿਟੀਆਂ ਨੇ। ਇਹ ਬਹੁਤ ਬਿਲਕੁਲ ਪਿਓਰ ਦੀ ਲੁੱਕ ਦਿੰਦੀ ਆ ਸੈਮੀ ਕਰੇਪ, ਲੱਗਦੀ ਹੋਈ ਨਹੀਂ ਕਿ ਇਹ ਸੈਮੀ ਕਰੇਪ ਆ, ਬਿਲਕੁਲ ਪਿਓਰ ਦੀ ਲੁੱਕ ਦਿੰਦੀ ਆ। ਤੇ ਇਹ 'ਚ ਅਸੀਂ ਕੋਈ ਵੀ ਕਲਰ ਡਾਈ ਕਰਵਾ ਸਕਦੇ ਹਾਂ ਆਪਣੀ ਮਨਪਸੰਦ ਦਾ। ਹੁਣ ਜਿਹੜੇ ਅਸੀਂ ਇਹਦੇ ਵਿੱਚ ਕਲਰ ਡਾਈ ਕਰਵਾਏ ਆ, ਉਹ ਤੁਹਾਨੂੰ ਚੈੱਕ ਕਰਵਾਉਣੇ ਆ। ਆਹ ਕਲਰ ਡਾਈ ਕਰਵਾਇਆ ਜੀ, ਇਹ ਕਸਟਮਰ ਦੀ ਡਿਮਾਂਡ ਤੇ, ਇਹ ਅਸਮਾਨੀ ਜਿਹਾ ਕਲਰ ਆ। ਸੋ ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਓਨੀ ਹੀ ਫਿਨਿਸ਼ਿੰਗ ਆਉਂਦੀ ਆ ਇਹਦੀ ਡਾਈ ਹੋ ਕੇ। ਡਾਈ ਕਰਵਾ ਕੇ ਇਹਨੂੰ ਅਸੀਂ ਚਰਕ ਕਰਦੇ ਹਾਂ ਤੇ ਫਿਰ ਅਸੀਂ ਇਹਦੇ ਤੇ ਵਰਕ ਕਰਵਾਉਂਦੇ ਹਾਂ। ਸੈਮੀ ਕਰੇਪ ਤੇ ਜਿਹੜਾ ਇਹਦੇ ਤੇ ਵੀ ਅਸੀਂ ਹੈਂਡ ਵਰਕ ਤੇ ਮਸ਼ੀਨ ਵਰਕ ਕਰਵਾ ਸਕਦੇ ਹਾਂ। ਮਸ਼ੀਨ ਵਰਕ ਬਹੁਤ ਜ਼ਿਆਦਾ ਚੱਲਦਾ ਸੈਮੀ ਕਰੇਪ ਤੇ। ਤੇ ਹੋਰ ਇਹਦੇ ਵਿੱਚ ਜਿਹੜੇ ਅਸੀਂ ਕਲਰ ਡਾਈ ਕਰਵਾਏ ਆ, ਮੈਂ ਤੁਹਾਨੂੰ ਉਹ ਵੀ ਚੈੱਕ ਕਰਵਾਉਣੀ ਆ। ਇੱਕ ਅਸੀਂ ਆਹ ਕਲਰ ਡਾਈ ਕਰਵਾਇਆ ਜੀ ਸੈਮੀ ਕਰੇਪ ਤੇ, ਇਹ dark hot pink colour ਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਆ ਕੱਪੜੇ ਦੀ, ਦੇਖੋ ਕਿੰਨੀ ਫਿਨਿਸ਼ਿੰਗ Fabric ਦੀ। ਇਹ ਸਾਰੇ ਅਸੀਂ ਡਾਈ ਕਰਵਾਏ ਆ ਵਰਕ ਕਰਵਾਉਣ ਲਈ। ਤੇ ਆਹ ਵੀ ਜਿਹੜਾ Fabric ਆ, ਇਹ ਵੀ ਅਸੀਂ ਮੈਰੂਨ ਕਲਰ ਡਾਈ ਕਰਵਾਇਆ ਹੋਇਆ ਆ, ਵਾਈਟ ਕਲਰ, ਵਾਈਟ ਕਰੇਪ ਲੈ ਕੇ। ਦੇਖੋ, ਆਹ ਮੈਰੂਨ ਕਲਰ ਅਸੀਂ ਡਾਈ ਕਰਵਾਇਆ ਹੈ। ਇਦਾਂ ਹੀ ਟੈਗ ਵੀ ਅਜੇ ਲੱਗਾ ਹੀ ਹੋਇਆ ਸਾਡਾ। ਤੇ ਆਹ ਦੇਖੋ, ਇਹ ਅਸੀਂ ਜਿਹੜਾ Fabric ਹੈ ਵਾਈਟ ਕਲਰ ਦੀ ਕਰੇਪ ਲੈ ਕੇ ਅਸੀਂ ਡਾਈ ਕਰਵਾਇਆ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੇ ਮਿਲ ਮੇਡ ਜਿਹੜੀ ਕਰੇਪ ਆਉਂਦੀ ਆ, ਜਿਹੜੀ ਕਿ ਪਿੱਛੋਂ ਹੀ ਡਾਈ ਹੋ ਕੇ, ਮਿਲ ਤੋਂ ਡਾਈ ਹੋ ਕੇ ਆਉਂਦੀ ਆ, ਉਹ ਆ ਦੇਖੋ। ਇਹਨੂੰ ਨੈਚੁਰਲ ਕਰੇਪ ਵੀ ਕਹਿੰਦੇ ਆ। ਦੇਖੋ, ਇਹਦੀ ਸ਼ਾਈਨਿੰਗ ਵੀ ਦੇਖੋ। ਇਹ ਮਿਲ ਮੇਡ ਡਾਈ ਵਾਲੀ ਕਰੇਪ ਆ।
ਆ ਸਾਰੀ ਜਿਹੜੇ ਸਾਡਾ ਪਿੰਕ ਕਲਰ ਆ ਜੀ, ਇਹ 'ਚ ਨਾਲ ਦੁਪੱਟਾ ਵੀ ਡਾਈ ਕਰਵਾਇਆ ਸੀ, ਟਾਈ ਐਂਡ ਡਾਈ। ਅਸੀਂ ਵਰਕ ਕਰਾਉਣਾ ਇਹਦੇ ਤੇ। ਆ ਜਿਹੜੇ ਸਾਰੇ ਕਲਰ ਆ, ਇਹ ਬਹੁਤ ਸੋਹਣਾ ਕਲਰ ਆ, ਮਦਰਸ ਲਈ ਬੜਾ ਹੀ ਪਿਆਰਾ ਕਲਰ ਆ। ਕਈ ਵਾਰ ਸਾਨੂੰ ਕਲਰ ਮਿਲ ਜਾਂਦੇ ਆ ਮਿਲ ਮੇਡ ਹੀ। ਤੇ ਆ ਦੇਖੋ, ਆ ਬਹੁਤ ਸੋਹਣਾ ਕਲਰ ਆ, ਇਹ ਥੋੜਾ ਮੋਰ ਪੰਖੀਆ ਜੀ ਸ਼ੇਡ ਆ, ਬਹੁਤ ਪਿਆਰਾ ਕਲਰ ਆ। ਇਹ ਸਾਰੇ ਮਿਲ ਮੇਡ ਡਾਈ ਆ। ਆ ਅਸੀਂ ਡਾਈ ਕਰਾਈ ਆ ਜੀ। ਆ ਗੋਲਡਨ ਕਲਰ ਜਿਹੜਾ ਅਸੀਂ ਇਹ ਕਰੇਪ ਦਾ ਡਾਈ ਕਰਵਾਇਆ। ਇਹ ਤੇ ਅਸੀਂ, ਇਹ ਕਸਟਮਰ ਦੀ ਚੋਇਸ ਆ, ਅਸੀਂ ਇਹ 'ਤੇ ਮਸ਼ੀਨ ਵਰਕ ਕਰਵਾਵਾਂਗੇ। ਇਹ ਜਿਹੜੀ ਸੈਮੀ ਕਰੇਪ ਆ, ਇਹ 'ਤੇ ਬਹੁਤ ਸੋਹਣਾ ਈਜ਼ੀਲੀ ਜਿਹੜਾ ਮਸ਼ੀਨ ਵਰਕ ਹੋ ਜਾਂਦਾ ਹੈ, ਉਹਦੀ ਗ੍ਰੇਸ ਵੀ ਬੜੀ ਆਉਂਦੀ ਆ। ਕਈ ਵੀਡੀਓ ਵਿੱਚ ਅਸੀਂ ਮਸ਼ੀਨ ਵਰਕ ਦੇ ਸੂਟ ਕਰੇਪ ਤੇ ਪਾਏ ਹੋਏ ਨੇ। ਇਹ ਸੀ ਜੀ ਕਰੇਪ। ਅੱਗੇ ਅਸੀਂ ਗੱਲ ਕਰਦੇ ਹਾਂ ਜਾਰਜੱਟ ਦੀ, ਜਾਰਜੱਟ ਦੇ ਫੈਬਰਿਕ ਦੀ। ਹਾਂਜੀ, ਜਾਰਜੱਟ ਵੀ ਕਾਫੀ ਮਿੱਲਾਂ ਦਾ ਕੱਪੜਾ ਜਾਰਜੱਟ ਦਾ, ਤੇ ਇਹ ਵੀ ਕਈ ਤਰ੍ਹਾਂ ਦੀ ਆ ਜਾਰਜੱਟ ਵੀ। ਤੇ ਆ ਦੇਖੋ, ਇਹ 'ਚ ਪਿਓਰ ਵੀ ਆ, ਸੈਮੀ ਵੀ ਆ। ਆ ਜਾਰਜੱਟ ਆ, ਪਿਓਰ ਜਾਰਜੱਟ ਆ ਜੀ। ਇਹ ਵੀ ਕਾਫੀ ਕੋਸਟਲੀ ਹੁੰਦੀ ਆ। ਇਹਦੇ ਤੇ ਕੋਈ ਵੀ ਕਲਰ ਜਿਹੜਾ ਤੁਸੀਂ ਉਹ ਡਾਈ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਵੀ ਵੈਰਾਈਟੀ ਆ। ਆ ਕਿਸੇ ਹੋਰ ਮਿਲ ਦੀ ਆ ਤੇ ਆ ਨਵ ਭਾਰਤ ਦੀ ਆ। ਮਤਲਬ ਹਰ ਇੱਕ ਮਿਲ ਦੀ ਆ ਜਿਹੜਾ ਆਪਣਾ ਫੈਬਰਿਕ ਆ। ਤੇ ਆ ਦੇਖੋ ਕਿੰਨੀ ਵਧੀਆ ਦਾਣੇਦਾਰ ਜਿਹੜੀ ਆ ਉਹ ਜਾਰਜੱਟ ਆ। ਠੀਕ, ਇਹ ਕਿਸੇ ਵੀ ਕਲਰ ਤੇ ਜਿਹੜਾ ਤੁਸੀਂ ਡਾਈ ਕਰਵਾ ਸਕਦੇ। ਹੁਣ ਜਿਹੜੇ ਅਸੀਂ ਕਲਰ ਡਾਈ ਕਰਵਾਏ ਨੇ, ਉਹਦੇ ਤੇ ਤੁਹਾਨੂੰ ਝਾਤੀ ਮਰਵਾਉਣੀ ਆ। ਮੇਰਾ ਮਕਸਦ ਸਿਰਫ ਇਹ ਆ, ਕਈ ਵਾਰ ਕਈਆਂ ਭੈਣਾਂ ਨੂੰ ਜਾਣਕਾਰੀ ਨਹੀਂ ਹੁੰਦੀ ਤੇ ਸੋਚਿਆ ਜਿਨ੍ਹਾਂ ਨੇ ਨਵਾਂ ਬੁਟੀਕ ਖੋਲ੍ਹਣਾ, ਉਹ ਪਲੀਜ਼ ਥੋੜ੍ਹੀ ਜਿਹੀ ਇੱਦਾਂ ਤੁਸੀਂ ਜਾਣਕਾਰੀ ਲੈ ਕੇ ਜਾਓਗੇ ਸ਼ੋਪ ਤੇ, ਤੇ ਤੁਹਾਨੂੰ ਵਧੀਆ ਰਹੂਗਾ। ਆਹ ਦੇਖੋ, ਆਹ ਡਾਈ ਹੋਈ ਆ, ਇਹ ਬਹੁਤ ਸੋਹਣਾ ਪੀਚ ਕਲਰ ਆ। ਹੋ ਸਕਦਾ ਕਿ ਵੀਡੀਓ 'ਚ ਥੋੜ੍ਹਾ ਲਾਈਟ ਡਾਰਕ ਆ ਰਿਹਾ ਹੋਵੇ, ਪਰ ਬਹੁਤ ਸੋਹਣਾ ਜਿਹੜਾ ਸ਼ਾਈਨਿੰਗ ਵੇਖੋ, ਸੌਫਟਨੈਸ ਵੇਖੋ। ਕੋਈ ਵੀ ਸ਼ੇਡ ਅਸੀਂ ਜਿਹੜੀ ਆ ਇਹ 'ਚ ਡਾਈ ਕਰਵਾ ਸਕਦੇ ਹਾਂ। ਪੀਚ ਕਲਰ ਤੇ ਆ ਬੜਾ ਸੋਹਣਾ, ਬੜੀ ਸੋਹਣੀ ਸ਼ੇਡ ਆ। ਆ ਵੀ ਦੇਖੋ, ਇਹ ਜਿਹੜਾ ਫੈਬਰਿਕ ਆ ਇਹ ਸਾਰਾ ਜਾਰਜੱਟ ਦਾ ਆ ਤੇ ਜਾਰਜੱਟ ਵੀ ਜਿਹੜੀ ਆ ਉਹ ਡਾਈ ਹੋ ਜਾਂਦੀ ਆ। ਨੈਕਸਟ ਆ ਜੀ ਸਾਡਾ, ਨੈਕਸਟ ਆ ਫੈਬਰਿਕ ਸਾਡਾ, ਇਹ ਆ ਜੀ ਔਰਗੈਂਜ਼ਾ। ਇਹ ਸਾਡੇ ਕੋਲ ਔਰਗੈਂਜ਼ਾ ਆ, ਇਹ ਮਿਲ ਮੇਡ ਔਰਗੈਂਜ਼ਾ ਆ। ਇਹ ਵੀ ਬਹੁਤ ਜ਼ਿਆਦਾ ਸੌਫਟ ਆ, ਕਿਉਂਕਿ ਜਿਹੜਾ ਅਸੀਂ ਫੈਬਰਿਕ ਯੂਜ਼ ਕਰਦੇ ਆ ਕੋਸ਼ਿਸ਼ ਕਰੀਦੀ ਆ ਕਿ ਪਿਓਰ ਹੀ ਹੋਵੇ। ਦੇਖੋ, ਪਿਓਰ ਦਾ ਜਿਹੜਾ ਇਹ ਔਰਗੈਂਜ਼ਾ ਆ, ਤੁਸੀਂ ਦੇਖ ਸਕਦੇ ਆ, ਕਲਰ ਬਹੁਤ ਸੋਹਣਾ ਮਿੰਟ ਗ੍ਰੀਨ ਕਲਰ ਹੈ ਇਹਦਾ। ਤੇ ਇੱਕ ਇਹਦੇ 'ਚ ਆਹ ਵਾਲੀ ਸ਼ੇਡ ਆ, ਲਾਈਟ ਪਰਪਲ ਜਿਹੀ ਸ਼ੇਡ ਜਿਹਨੂੰ ਕਿਹਾ ਜਾਵੇ ਉਹ ਆ। ਵੀਡੀਓ 'ਚ ਹੋ ਸਕਦਾ ਲਾਈਟ ਡਾਰਕ ਦਾ ਆ ਰਿਹਾ ਹੋਵੇ। ਬਹੁਤ ਸੋਹਣਾ ਜਿਹੜਾ ਇਹਨਾਂ ਤੇ ਵੀ ਅਸੀਂ ਇਹ ਤੇ ਹੈਂਡ ਵਰਕ ਵੀ ਕਰਾ ਸਕਦੇ ਹਾਂ ਤੇ ਮਸ਼ੀਨ ਵਰਕ ਵੀ ਕਰਾ ਸਕਦੇ ਹਾਂ। ਇਹ ਹੈਗਾ ਜੀ ਔਰਗੈਂਜਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਆ ਔਰਗੈਂਜ਼ੇ ਦਾ। ਇਹਦੇ ਦੁਪੱਟੇ ਵੀ ਬਣਦੇ ਨੇ ਤੇ ਸੂਟ ਵੀ ਬਣਦੇ ਨੇ, ਤੇ ਤੁਸੀਂ ਇਹਦੀਆਂ ਸ਼ਰਟਾਂ ਵੀ ਬਣਾ ਸਕਦੇ ਹੋ ਤੇ ਦੁਪੱਟਾ ਬਣਾ ਸਕਦੇ ਹੋ। ਸਲਵਾਰ ਇਹਦੇ ਨਾਲ ਤੁਸੀਂ ਕਰੇਪ ਦੀ, ਸਿਲਕ ਦੀ, ਕੋਈ ਵੀ, ਉਹ ਤੁਹਾਡੀ ਚੋਇਸ ਆ ਜੋ ਤੁਸੀਂ ਵੇਅਰ ਕਰਨਾ ਚਾਹੁੰਦੇ ਹੋ। ਤੇ ਇਹਦੇ 'ਚ ਤੁਹਾਨੂੰ ਇੱਕ ਹੋਰ ਮੈਂ ਦੱਸ ਦਵਾਂ, ਆਹ ਹੈਗਾ ਜੀ ਸ਼ਰਟਾਂ ਵਾਲਾ ਔਰਗੈਂਜ਼ਾ। ਇਹ ਜਿਹੜਾ ਸ਼ਰਟਾਂ ਦਾ ਔਰਗੈਂਜ਼ਾ ਹੁੰਦਾ ਨਾ, ਜਿਹਤੇ ਸ਼ਰਟਾਂ ਤੇ ਪਿਓਰ ਹੈਂਡ ਵਰਕ ਹੁੰਦਾ, ਉਹ ਬਿਲਕੁਲ ਪਿਓਰ ਤੇ ਹੁੰਦਾ ਆ। ਇਸ ਔਰਗੈਂਜੇ ਤੇ ਜਿਹੜਾ ਅਸੀਂ ਉੱਪਰ ਦੁਪੱਟਾ ਲੈਂਦੇ, ਉਹਦੇ 'ਚ ਵੀ ਬਹੁਤ ਡਿਫਰੈਂਸ ਆ। ਜਿਹੜਾ ਸ਼ਰਟਾਂ ਵਾਲਾ ਹੁੰਦਾ ਉਹ ਪਿਓਰ, ਉਹ ਥੋੜ੍ਹਾ ਜਿਹਾ ਇਹਦੇ ਵਿੱਚ ਮਤਲਬ ਕੱਪੜਾ ਥਿੱਕ ਹੁੰਦਾ ਫੈਬਰਿਕ, ਤੇ ਜਿਹੜਾ ਅਸੀਂ ਦੁਪੱਟਾ ਪਿਓਰ ਔਰਗੈਂਜ਼ਾ ਦਾ ਲੈਂਦੇ ਹਾਂ ਤੇ ਉਹ ਥੋੜ੍ਹਾ ਜਿਹਾ ਪਤਲਾ ਹੁੰਦਾ ਆ। ਸੋ ਇਹਦੇ 'ਚ ਵੀ ਡਿਫਰੈਂਸ ਆ, ਤੁਸੀਂ ਕਨਫਿਊਜ਼ ਨਾ ਹੋਇਓ। ਇਹ ਤੁਹਾਨੂੰ ਇੰਨੀ ਜਾਣਕਾਰੀ ਦੇ ਦਿੱਤੀ ਆ ਤਾਂ ਜੋ ਤੁਸੀਂ ਸ਼ੋਪ ਤੇ ਜਾ ਕੇ ਤੇ ਦੁਕਾਨਦਾਰ ਕੋਲੋਂ ਤੁਸੀਂ ਮਤਲਬ ਮੰਗ ਸਕਦੇ ਆ। ਨਹੀਂ ਤੇ ਫਿਰ ਕਈ ਵਾਰ ਹੁੰਦਾ ਕਿ ਅਸੀਂ ਉਹਨਾਂ ਨੂੰ ਕਹਿੰਦੇ ਆ, ਜੋ ਅਸੀਂ ਮੰਗਦੇ ਆ ਉਹਦੇ ਉਲਟ ਕਈ ਵਾਰ ਉਹ ਆਪਣੀ ਸਾਨੂੰ ਗੱਲਬਾਤ 'ਚ ਲੈ ਲੈਂਦੇ ਆ ਤੇ ਸਾਨੂੰ ਇੱਦਾਂ ਹੀ ਜਿਹੜਾ ਫਿਰ ਘਰ ਆ ਕੇ ਸਾਨੂੰ ਖੱਜਲ ਖਰਾਬੀ ਹੁੰਦੀ ਆ, ਕਸਟਮਰ ਨੂੰ ਅਸੀਂ ਖੁਸ਼ ਨਹੀਂ ਕਰ ਪਾਉਂਦੇ। ਸੋ ਮੇਰਾ ਮਕਸਦ ਸਿਰਫ ਜਾਣਕਾਰੀ ਦੇਣਾ ਸੀ, ਕਿਉਂਕਿ ਅਸੀਂ ਵੀ ਇਹਨਾਂ ਰਾਵਾਂ, ਇਹਨਾਂ ਪੜਾਵਾਂ 'ਚੋਂ ਗੁਜ਼ਰੇ ਹੋਏ ਹਾਂ ਤੇ ਮੈਂ ਚਾਹੁੰਦੀ ਸੀ ਕਿ ਭੈਣਾਂ ਖਰਾਬ ਨਾ ਹੋਣ ਤੇ ਉਹਨਾਂ ਦਾ ਬੁਟੀਕ ਜਿਹੜਾ ਉਹ ਵਧੀਆ ਢੰਗ ਨਾਲ ਚੱਲੇ। ਸੋ ਇਹ ਜੀ ਸੈਕਿੰਡ ਪਾਰਟ ਆ। ਨੈਕਸਟ ਥਰਡ ਪਾਰਟ ਅਸੀਂ ਲੈ ਕੇ ਆਵਾਂਗੇ, ਉਹ ਵੀ ਬੂਟੀ ਵਾਲੀ ਸਿਲਕ ਦਾ ਤੇ ਹੋਰ ਫੈਬਰਿਕ ਦਾ। ਸੋ ਜੇਕਰ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਨੂੰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗਦੀ ਹੈ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।